ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੁਝ ਦਿਨ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਜ਼ਿਲ੍ਹਾ ਫਿਰੋਜ਼ਪੁਰ ਪਿੰਡ ਬਟਾਲਾ ਦੇ ਵਿੱਚ, ਕਿਸੇ ਸ਼ਖਸ ਵੱਲੋਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਦੇ ਕੋਲੇ ਬੈਠ ਕੇ ਉਸ ਤੋਂ ਰੁਮਾਲਾ ਉਠਾ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗ ਖਿੱਚ ਕੇ ਪਾੜ ਕੇ ਬਾਹਰ ਭੱਜਿਆ, ਜਿਸ ਮੌਕੇ ਸੰਗਤ ਨੇ ਉਹਨੂੰ ਪਾਗਲ ਫੜ ਲਿਆ ਤੇ ਉਹਦੀ ਕੁੱਟਮਾਰ ਦੇ ਵਿੱਚ ਸੰਗਤ ਵੱਲੋਂ ਕੀਤੀ ਹੋਈ ਕੁੱਟਮਾਰ ਦੇ ਨਾਲ ਉਹਦੀ ਮੌਤ ਹੋ ਗਈ। ਉਸ ਤੋਂ ਬਾਅਦ ਕੀ ਹੋਇਆ, ਉਹੀ ਜੋ ਗੱਲਾਂ ਆਪਾਂ ਨੂੰ ਅੱਗੇ ਕਹਿਣ ਨੂੰ ਸੁਣਨ ਨੂੰ ਮਿਲਦੀਆਂ ਹਨ ਕਿ ਉਹ ਸ਼ਖਸ ਮੰਦਬੁੱਧੀ ਸੀ, ਉਹ ਪਾਗਲ ਸੀ, ਉਹ ਮੈਂਟਲ ਸੀ ਦਸ ਸਾਲ ਤੋਂ। ਕਿਉਂਕਿ ਜਿਹੜੇ ਮੈਂਟਲ ਆ, ਮੰਦਬੁੱਧੀ, ਇਹ ਗੁਰੂ ਘਰਾਂ ਦੇ ਵਿੱਚ ਹੀ ਜਾਂਦੇ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਆ। ਜੋ ਦਸ ਸਾਲ ਤੋਂ ਪਹਿਲੋਂ ਸੀ ਮੰਦਬੁੱਧੀ, ਉਹਨੇ ਘਰ ਦੇ ਵਿੱਚ ਆਪਦੇ ਪਿਓ ਦੀ ਪੱਗ ਨੂੰ ਹੱਥ ਨਹੀਂ ਪਾਇਆ, ਆਪਦੇ ਪਿਓ ਦੀ ਦਾੜ੍ਹੀ ਨਹੀਂ ਪੱਟੀ, ਆਪਦੇ ਘਰ ਦੇ ਵਿੱਚ ਕੋਈ ਇਹੋ ਜਿਹਾ ਕਾਰਨਾਮਾ ਨਹੀਂ ਕੀਤਾ। ਉਹਨੂੰ ਗੁਰੂ ਗ੍ਰੰਥ ਸਾਹਿਬ ਹੀ ਦਿਸੇ ਸਨ। ਇਸ ਲਈ ਜਿਹੜੇ ਮੰਦਬੁੱਧੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਨੂੰ ਹੀ ਆ, ਇਸ ਲਈ ਉਹ ਸੰਗਤ ਨੇ ਬਹੁਤ ਵਧੀਆ ਕੀਤਾ, ਉਹਨੂੰ ਬਣਦੀ ਸਜ਼ਾ ਦੁਸ਼ਟ ਨੂੰ ਉਸੇ ਸਮੇਂ ਦੇ ਦਿੱਤੀ ਗਈ। ਜੇ ਉਹ ਸੰਗਤ ਉਹ ਪ੍ਰਸ਼ਾਸਨ ਨੂੰ, ਪੁਲਿਸ ਵਾਲਿਆਂ ਨੂੰ ਫੜਾ ਦਿੰਦੀ ਤਾਂ ਸੰਗ ਉਸ ਦਾ ਇਨਸਾਫ ਸੰਗਤ ਨੂੰ ਕਦੇ ਵੀ ਨਹੀਂ ਮਿਲਣਾ ਸੀ। ਦੋ ਚਾਰ ਸਾਲਾਂ ਬਾਅਦ ਉਹਨੂੰ ਮੈਂਟਲ ਕਹਿ ਕੇ, ਮੰਦਬੁੱਧੀ ਕਹਿ ਕੇ ਛੱਡ ਦਿੱਤਾ ਜਾਣਾ ਸੀ। ਮੁੜ ਕੇ ਸੰਗਤ ਉੱਥੇ ਕੀ ਕਰਦੀ, ਧਰਨੇ ਹੀ ਲਾਉਣੇ ਸੀ ਫਿਰ। ਇਸ ਲਈ ਸੰਗਤ ਨੇ ਬਹੁਤ ਵਧੀਆ ਕੀਤਾ, ਉਹਨੂੰ ਬਣਦੀ ਸਜ਼ਾ ਉਸੇ ਸਮੇਂ ਦੇ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਲਈ ਇਹ ਘਟਨਾਵਾਂ ਤਾਂ ਹੀ ਰੁਕਣੀਆਂ ਜੇ ਇਹਨਾਂ ਨੂੰ ਬਣਦੀ ਸਜ਼ਾ ਉਸੇ ਸਮੇਂ ਦਿੱਤੀ ਜਾਵੇ, ਕਿਉਂਕਿ ਨਹੀਂ ਤਾਂ ਮੰਦਬੁੱਧੀ ਕਹਿ ਕੇ ਛੁੱਟ ਜਾਂਦੇ ਆ। ਜਿਹੜੇ ਪਹਿਲੋਂ ਫੜਾਏ ਪ੍ਰਸ਼ਾਸਨ ਨੂੰ, ਉਹਨਾਂ ਦੀ ਨਾ ਕੋਈ ਇਨਕੁਆਰੀ ਹੋਈ ਆ, ਨਾ ਕੋਈ ਇਨਸਾਫ ਮਿਲਿਆ। ਬਰਗਾੜੀ ਦੇ ਵਿੱਚ ਕਿੰਨਾ ਚਿਰ ਬੈਠੇ ਰਹੇ ਆ, ਉੱਥੇ ਸੰਗਤਾਂ ਦੇ ਨਾਲ ਜਾਂਦੇ ਵੀ ਰਹੇ ਆ, ਪਰ ਉਹਦਾ ਹਜੇ ਤਾਈਂ ਇਨਸਾਫ ਨਹੀਂ ਮਿਲਿਆ। ਜਿਹੜੇ ਆਗੂ ਲੱਗੇ ਸੀ ਉਹ ਤੁਹਾਨੂੰ ਪਤਾ ਹੀ ਹੈ ਕੀ ਕਰਕੇ ਆਪਦਾ ਗਾਂਹ ਗਏ ਚਲੇ। ਇਸ ਲਈ ਜੋ ਸੰਗਤ ਨੇ ਕੀਤਾ ਉਹ ਵਧੀਆ ਕੀਤਾ। ਸੰਗਤ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਉਹ ਕੰਮ ਕੀਤਾ, ਉਸੇ ਸਮੇਂ ਉਹਨੂੰ ਸਜ਼ਾ ਦਿੱਤੀ। ਜਿਹੜੇ ਵੀਰ ਕਹਿ ਰਹੇ ਆ ਕਿ ਉਹਨੂੰ ਪ੍ਰਸ਼ਾਸਨ ਦੇ ਹਵਾਲੇ ਕਰਨਾ ਚਾਹੀਦਾ ਸੀ, ਉਹਨਾਂ ਵੀਰਾਂ ਨੇ ਮੁੜ ਕੇ ਉਹਨਾਂ ਨੂੰ ਕਹਿਣਾ ਸੀ ਕਿ ਨਿਹੰਗ ਉੱਥੇ ਇੰਨੇ ਫਿਰਦੇ ਸੀ, ਉੱਥੇ ਅੰਮ੍ਰਿਤਧਾਰੀ ਸਿੰਘ ਸੀ, ਹੋਰ ਵੀ ਸੰਗਤ ਸੀ, ਉਹਨਾਂ ਨੇ ਉਹਨੂੰ ਕੁੱਟਿਆ ਨਹੀਂ, ਉਹਨਾਂ ਨੂੰ ਮਾਰਿਆ ਨਹੀਂ, ਉਸੇ ਸਮੇਂ ਉਹਨੂੰ ਮਾਰ ਦੇਣਾ ਚਾਹੀਦਾ ਸੀ, ਉਹਨੂੰ ਐਂ ਕਰ ਦੇਣਾ ਚਾਹੀਦਾ ਸੀ। ਮੁੜ ਕੇ ਉਹਨਾਂ ਵੀਰਾਂ ਨੇ ਉਵੇਂ ਕਹਿਣਾ ਸੀ। ਹੁਣ ਉਹੀ ਵੀਰ ਕਹਿ ਰਹੇ ਆ, ਵੀਡੀਓ ਦੇ ਥੱਲੇ ਕਮੈਂਟ ਵੇਖੀਦੇ ਆ, ਕਹਿਣਗੇ ਜੀ ਇਹਨਾਂ ਨੂੰ ਮਾਰਨਾ ਨਹੀਂ ਚਾਹੀਦਾ ਸੀ, ਇਹਨੂੰ ਪ੍ਰਸ਼ਾਸਨ ਦੇ ਹਵਾਲੇ ਕਰਨਾ ਚਾਹੀਦਾ ਸੀ, ਇਹ ਗਰੀਬ ਸੀ। ਇਹ ਗਰੀਬ ਅਮੀਰ ਦੀ ਗੱਲ ਨਹੀਂ ਵੀਰੇ, ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਆ। ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੂਗਾ ਨਾ, ਉਹ ਗਰੀਬ ਹੋਵੇ ਅਮੀਰ, ਉਹਦੇ 'ਚ ਕੁਛ ਨਹੀਂ।
ਇਸ ਲਈ ਉਹਨੂੰ ਬਣਦੀ ਸਜ਼ਾ ਉਸੇ ਸਮੇਂ ਦਿੱਤੀ ਗਈ। ਬਹੁਤ ਵਧੀਆ ਕੀਤਾ। ਬਾਕੀ ਉਹ ਮਾਤਾ ਜੀ ਵੀ ਸਿੰਘਾਂ ਨੂੰ ਕੁਝ ਮਾੜੇ ਬਚਨ ਵੀ ਬੋਲ ਰਹੇ ਆ ਵੀਡੀਓ 'ਚ। ਚਲੋ, ਜਿਨ੍ਹਾਂ ਦਾ ਪੁੱਤ ਮਰਿਆ ਉਹਨਾਂ ਨੂੰ ਦੁੱਖ ਹੁੰਦਾ ਹੀ ਆ, ਪਰ ਮਾਤਾ ਜੀ ਜੋ ਤੁਸੀਂ ਨਿਹੰਗਾਂ ਸਿੰਘਾਂ ਲਈ ਬਚਨ ਬੋਲ ਰਹੇ ਆ, ਇਹ ਮਾੜੀ ਗੱਲ ਆ, ਕਿਉਂਕਿ ਉਹਨੇ ਜੋ ਕਰਮ ਕੀਤਾ ਸੀ ਉਹਦੀ ਬਣਦੀ ਉਹਨੂੰ ਸਜ਼ਾ ਦਿੱਤੀ ਗਈ ਆ। ਇਸ ਲਈ ਕੋਈ ਵੀ ਇਹੋ ਜਿਹੇ ਕੰਮ ਹੁੰਦੇ ਆ ਜਿਸ ਮੌਕੇ ਕੋਈ ਵੋਟਾਂ ਦਾ ਦੌਰ ਜਾਂ ਕੋਈ ਹੋਰ ਹੁੰਦਾ ਵਾ, ਉਸ ਮੌਕੇ ਇਹ ਘਟਨਾਵਾਂ ਹੁੰਦੀਆਂ ਵਾ। ਹੁਣ ਕੁਝ ਸਮਾਂ ਪਹਿਲੋਂ ਕੋਈ ਘਟਨਾਵਾਂ ਨਹੀਂ ਹੋਈ ਸੀ, ਪਰ ਹੁਣ ਆਹ ਵੋਟਾਂ ਦਾ ਫੇਰ ਆ ਗਿਆ, ਹੁਣ ਫੇਰ ਇਹ ਘਟਨਾਵਾਂ ਹੋ ਗਈ। ਇਸ ਲਈ ਵੀਰੋ, ਆਪਣੇ ਆਪਣੇ ਗੁਰੂ ਘਰਾਂ ਦਾ ਖਿਆਲ ਰੱਖੋ। ਜੇ ਪਹਿਰਾ ਲੱਗਦਾ ਤਾਂ ਬਹੁਤ ਵਧੀਆ ਗੱਲ ਆ, ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਇਸੇ ਹੀ ਤਰ੍ਹਾਂ ਰੁਕ ਸਕਦੀ ਆ ਜਿਵੇਂ ਇਹ ਸੰਗਤ ਨੇ ਕੀਤਾ ਵਾ। ਇਹੋ ਜਿਹੇ ਦੁਸ਼ਟਾਂ ਦਾ ਇਹੀ ਹਾਲ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।